ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ। ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪਰਲੀ ਲੈ ਗਏ। ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਜਸਮੇਲ ਸਿੰਘ, ਸਾਬਕਾ ਸਰਪੰਚ ਪਿੰਡ ਮੰਦੀਰ।
ਬਾਈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹੋ, ਕੀ ਘਟਨਾ ਹੋਈ ਹੈ?
ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪਰਲੀ ਲੈ ਗਏ। ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਬਾਹਰ ਨਲਕਾ ਲੱਗਿਆ, ਉਹਦੀ ਹੱਥੀ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ। ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਗਈਆਂ, ਮੋਟਰਾਂ ਲੈ ਗਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ ਸ਼ਮਸ਼ਾਨ ਘਾਟ ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਦਰਖਾਸਤ ਨਹੀਂ ਦਿੱਤੀ ਹਜੇ। ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸ਼ਮਸ਼ਾਨ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਐ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।